ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਦੀ ਸੱਚੀ ਕਹਾਣੀ ਹੈ, ਉਹ ਮੈਂ ਇੱਕ ਮਿੰਟ ਬਾਅਦ ਸ਼ੁਰੂ ਕਰੂੰ। ਪਹਿਲਾਂ ਮੈਂ ਦੱਸ ਦਵਾਂ ਜੋ ਅੱਜਕੱਲ ਸਾਡੇ ਵਰਗੀਆਂ Ladies ਨਾਲ ਆਮ ਹੋ ਰਿਹਾ ਹੈ ਤੇ ਇਹ ਸਾਡੇ ਨਾਲ ਨਾ ਹੋਵੇ, ਇਸ ਲਈ ਬਸ ਤੁਹਾਡਾ ਇੱਕ ਮਿੰਟ ਲਵਾਂਗੀ, ਫਿਰ ਮੈਂ ਕਹਾਣੀ ਵੱਲ ਅੱਗੇ ਵਧੂੰਗੀ। ਪਰ ਪਹਿਲਾਂ ਆ ਸੁਣੋ। ਇੱਕ ਬੇਹੱਦ ਖੂਬਸੂਰਤ ਜਨਾਨੀ ਹੁੰਦੀ ਆ ਪ੍ਰੀਤ। ਉਸ ਦਾ ਆਪਣੇ ਘਰ ਵਾਲੇ ਨਾਲ ਝਗੜਾ ਚੱਲ ਰਿਹਾ ਹੁੰਦਾ ਹੈ। ਪੇਕੇ ਵਾਲੇ ਪ੍ਰੀਤ ਨੂੰ ਸਮਝਾਉਂਦੇ ਨੇ ਤਾਂ ਉਹ ਵੀ ਪ੍ਰੀਤ ਨੂੰ ਜ਼ਹਿਰ ਲੱਗਣ ਲੱਗਦੇ ਨੇ। ਪ੍ਰੀਤ ਨੂੰ ਲੱਗਦਾ ਹੈ ਕਿ ਉਸ ਨੂੰ ਕੋਈ ਵੀ ਸਮਝ ਨਹੀਂ ਰਿਹਾ, ਉਹ ਸਹੀ ਹੈ ਤਾਂ ਵੀ ਸਾਰੇ ਉਸ ਨੂੰ ਹੀ ਗਲਤ ਕਹਿ ਰਹੇ ਨੇ। ਕਲੇਸ਼ ਵੱਧਦਾ ਜਾਂਦਾ ਹੈ। ਪ੍ਰੀਤ ਦੇਖਣ 'ਚ ਬਹੁਤ ਸੋਹਣੀ ਹੁੰਦੀ ਹੈ ਤੇ ਅਮੀਰ ਖਾਨਦਾਨ ਨਾਲ ਤਾਲੁਕ ਰੱਖਦੀ ਹੁੰਦੀ ਹੈ। ਪ੍ਰੀਤ ਸਹੁਰਾ ਘਰ ਟੱਪ ਆਉਂਦੀ ਹੈ ਤੇ ਪੇਕੇ ਘਰ ਆ ਜਾਂਦੀ ਹੈ ਤੇ ਸਹੁਰੇ ਵਾਲਿਆਂ ਤੇ ਪੇਕੇ ਵਾਲਿਆਂ ਦੋਵਾਂ ਨੂੰ ਕਹਿੰਦੀ ਹੈ ਕਿ ਮੈਂ ਹੁਣ ਤੁਹਾਨੂੰ ਆਪਣੇ ਪੈਰਾਂ ਤੇ ਖੜੀ ਹੋ ਕੇ ਵਿਖਾਉਂਗੀ, ਇੰਡੀਪੈਂਡੈਂਟ ਬਣ ਕੇ ਦਿਖਾਉਂਗੀ, ਤੁਹਾਨੂੰ ਦੱਸੂੰਗੀ ਮੈਂ ਕਿ ਮੈਂ ਕੀ ਕੀ ਕਰ ਸਕਦੀ ਹਾਂ। ਤੁਸੀਂ ਮੈਨੂੰ ਕਮਜ਼ੋਰ ਸਮਝਦੇ ਹੋ ਨਾ ਤੇ ਕਹਿੰਦੇ ਹੋ ਕਿ ਘਰੋਂ ਪੈਰ ਬਾਹਰ ਪੁੱਟ ਕੇ ਵੇਖ, ਤੈਨੂੰ ਆਟੇ ਦਾਲ ਦਾ ਭਾਅ ਪਤਾ ਲੱਗ ਜਾਊ, ਪਰ ਹੁਣ ਮੈਂ ਇਕੱਲਿਆਂ ਤੁਹਾਨੂੰ ਕੁਝ ਵੱਡਾ ਕਰਕੇ ਦਿਖਾਊਂ। ਉਸਨੇ ਇੱਕ ਬਿਜ਼ਨਸ ਕਰਨ ਦਾ ਪਲਾਨ ਬਣਾਇਆ ਹੁੰਦਾ ਹੈ ਤੇ ਕੁਝ ਪੈਸੇ ਉਸਨੇ ਜਮ੍ਹਾਂ ਵੀ ਕੀਤੇ ਹੁੰਦੇ ਨੇ। ਉਹਨਾਂ ਹੀ ਦਿਨਾਂ 'ਚ ਪ੍ਰੀਤ ਦੇ ਮੋਬਾਈਲ ਤੇ ਇੱਕ ਮੈਸੇਜ ਆਉਂਦਾ ਹੈ ਅਤੇ ਉਸ ਮੈਸੇਜ ਵਿੱਚ ਲਿਖਿਆ ਹੁੰਦਾ ਹੈ ਕਿ ਤੁਸੀਂ ਪੱਚੀ ਲੱਖ ਜਿੱਤ ਗਏ ਹੋ। ਪ੍ਰੀਤ ਨੂੰ ਲੱਗਦਾ ਹੈ ਕਿ ਰੱਬ ਵੀ ਉਸ ਦੇ ਨਾਲ ਹੈ, ਹੁਣ ਉਸ ਨੂੰ ਸੁਪਨੇ ਪੂਰੇ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਬਸ ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਪਰ ਉਹ ਇਹ ਪੱਚੀ ਲੱਖ ਦੀ ਲਾਟਰੀ ਵਾਲੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦੀ ਕਿ ਸਾਰੇ ਨਜ਼ਰ ਲਾਉਣਗੇ, ਇਹਨਾਂ ਨੂੰ ਇੱਕੋ ਵਾਰ ਦੱਸੂ ਆਪਣੀ ਵੈਲਿਊ ਮੈਂ। ਸੋ ਉਹ ਇਹ ਸੀਕ੍ਰੇਟ ਰੱਖ ਲੈਂਦੀ ਹੈ। ਹੁਣ ਉਸ ਦੇ ਦਿਮਾਗ 'ਚ ਚੱਲ ਰਿਹਾ ਹੁੰਦਾ ਹੈ ਕਿ ਪੈਸੇ ਹੱਥ ਆਉਣ ਤੇ ਇਹ ਵੱਡੇ ਲੈਵਲ ਤੇ ਆਪਣਾ ਬਿਜ਼ਨਸ ਸ਼ੁਰੂ ਕਰ ਲੇ। ਹੁਣ ਅਜੇ ਇਹ ਸਭ ਸੋਚ ਹੀ ਰਹੀ ਹੁੰਦੀ ਆ, ਆਪਣੀ ਖੁਸ਼ੀ ਸਮੇਟ ਹੀ ਰਹੀ ਹੁੰਦੀ ਆ, ਆਪਣੇ ਫੋਨ ਦੇ ਮੈਸੇਜ ਬਾਕਸ 'ਚ ਜਾ ਕੇ ਉਹ ਫਿਰ ਤੋਂ ਪੂਰਾ ਮੈਸੇਜ ਪੜ੍ਹ ਹੀ ਰਹੀ ਹੁੰਦੀ ਆ। ਉਹਨੂੰ ਇਸ ਵਾਰ ਨਜ਼ਰ ਆਉਂਦਾ ਹੈ ਕਿ ਇੱਥੇ ਤਾਂ ਕੋਈ ਲਿੰਕ ਵੀ ਆ। ਉਹ ਉਸ ਤੇ ਕਲਿੱਕ ਕਰਦੀ ਹੈ ਤੇ ਜਿਵੇਂ ਹੀ ਕਲਿੱਕ ਕਰਦੀ ਆ, ਪ੍ਰੀਤ ਦੇ ਫੋਨ ਤੇ ਇੱਕ ਕਾਲ ਆਉਂਦੀ ਹੈ। ਨੰਬਰ ਅਨਨੋਨ ਹੁੰਦਾ ਹੈ ਪਰ ਉਹ ਚੱਕ ਲੈਂਦੀ ਹੈ। ਅੱਗੋਂ ਇੱਕ ਬੰਦਾ ਬੜੀ ਐਕਸਾਈਟਮੈਂਟ ਨਾਲ ਬੋਲਦਾ ਹੈ ਕਿ "Congratulations, you have won twenty-five lakhs, ਤੁਸੀਂ ਪੱਚੀ ਲੱਖ ਜਿੱਤ ਗਏ ਹੋ।" ਅੱਗੋਂ ਪ੍ਰੀਤ ਵੀ ਉਸ ਬੰਦੇ ਦਾ ਸ਼ੁਕਰੀਆ ਕਰਦੀ ਹੈ। ਅੱਗੋਂ ਬੰਦਾ ਕਹਿੰਦਾ ਹੈ ਕਿ ਤੁਸੀਂ ਏਡੀ ਵੱਡੀ ਰਕਮ ਜਿੱਤ ਤਾਂ ਗਏ ਹੋ, ਪਰ ਇਸ ਦੇ ਬਦਲੇ ਵਿੱਚ ਤੁਹਾਨੂੰ ਵੀਹ ਹਜ਼ਾਰ ਦਾ ਟੈਕਸ ਪਏਗਾ। ਟੈਕਸ ਦੇਣ ਦੇ ਬਾਅਦ ਇਹ ਰਕਮ ਤੁਹਾਡੇ ਕੋਲ ਪਹੁੰਚ ਜਾਏਗੀ। ਇਹ ਇੱਕ ਸ਼ੁਰੂਆਤ ਸੀ। ਹੌਲੀ-ਹੌਲੀ ਕਰਕੇ ਜੋ ਉਸਦੇ ਕੋਲ ਸੀ, ਨਕਦੀ ਜਮ੍ਹਾਂ ਸੀ, ਬਿਜ਼ਨਸ ਸ਼ੁਰੂ ਕਰਨ ਲਈ ਉਹਨੇ ਪੈਸੇ ਇਕੱਠੇ ਕੀਤੇ ਸਨ, ਨਾਲ ਹੀ ਮਾਪਿਓ ਤੋਂ ਵੀ ਉਹ ਪੈਸੇ ਉਧਾਰ ਲੈ ਲੈਂਦੀ ਹੈ, ਦੋਸਤਾਂ ਤੋਂ ਵੀ ਲੈ ਲੈਂਦੀ ਹੈ, ਆਪਣੀ ਖੁਦ ਦੀ ਜੁਐਲਰੀ ਵੀ ਵੇਚ ਦਿੰਦੀ ਹੈ, ਮਾਪਿਓ ਦੀ ਜੋ ਵੀ ਜੁਐਲਰੀ ਸੀ ਉਹ ਵੀ ਵੇਚ ਦਿੰਦੀ ਹੈ। ਕੁੱਲ ਮਿਲਾ ਕੇ ਲਗਭਗ ਸੱਤ ਸਾਢੇ ਸੱਤ ਲੱਖ ਦਾ ਕੈਸ਼ ਉਹਨਾਂ ਖਾਤਿਆਂ ਵਿੱਚ ਪਾ ਦਿੰਦੀ ਹੈ ਜੋ ਉਸਨੂੰ ਕਹੇ ਗਏ ਹੁੰਦੇ ਨੇ। ਤੇ ਫਿਰ ਉਸਨੂੰ ਹੋਸ਼ ਆਉਂਦਾ ਹੈ ਕਿ ਉਸ ਨਾਲ ਤੇ ਠੱਗੀ ਹੋ ਗਈ ਹੈ।
ਉਹ ਸਾਰੇ ਪੈਸੇ ਉਸਦੇ ਫਰਾਡੀਆਂ ਨੇ ਕਢਵਾ ਲਏ ਨੇ। ਉਹ ਬੇਹੱਦ ਡਰ ਜਾਂਦੀ ਹੈ। ਉਹ ਰੋਂਦਿਆਂ ਰੋਂਦਿਆਂ, ਕੰਬਦਿਆਂ ਕੰਬਦਿਆਂ ਉਸ ਨੰਬਰ ਤੇ ਫੋਨ ਕਰਦੀ ਹੈ। ਗਿੜਗੜਾਉਂਦਿਆਂ ਹੋਇਆਂ ਆਪਣੀ ਪਰੇਸ਼ਾਨੀ ਬਿਆਨ ਕਰਦੀ ਹੈ। ਕਹਿੰਦੀ ਹੈ ਕਿ ਮੇਰੇ ਪਤੀ ਨਾਲ ਮੇਰਾ ਝਗੜਾ ਹੋ ਚੁੱਕਿਆ ਹੈ, ਮੈਂ ਪੇਕੇ ਰਹਿ ਰਹੀ ਹਾਂ, ਸਹੁਰੇ ਵਾਲਿਆਂ ਨਾਲ ਤਾਂ ਮੇਰੀ ਖਾਸੀ ਵਿਗੜ ਹੀ ਚੁੱਕੀ ਹੈ। ਜੇ ਇਹ ਸਭ ਪੇਕੇ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਇਹ ਵੀ ਮੈਨੂੰ ਘਰੋਂ ਬਾਹਰ ਕੱਢ ਦੇਣਗੇ, ਫਿਰ ਮੈਂ ਕਿੱਥੇ ਜਾਵਾਂਗੀ, ਵਰਨਾ ਮੇਰੇ ਕੋਲ ਮਰਨ ਤੋਂ ਇਲਾਵਾ ਕੋਈ ਹੋਰ ਰਸਤਾ ਨਹੀਂ ਬਚੇਗਾ। ਉਸ ਨੂੰ ਰੋਂਦੀ ਕੁਰਲਾਉਂਦੀ ਨੂੰ ਵੇਖ ਕੇ ਵੀ ਅਗਲੇ ਬੰਦੇ ਨੂੰ ਤਰਸ ਨਹੀਂ ਆਉਂਦਾ, ਜ਼ਰਾ ਵੀ ਨਹੀਂ ਆਉਂਦਾ। ਪਰ ਜਦੋਂ ਵਾਰ-ਵਾਰ ਪ੍ਰੀਤ ਰਿਕੁਐਸਟ ਕਰਦੀ ਹੈ ਤਾਂ ਸਾਹਮਣੇ ਵਾਲਾ ਕਹਿੰਦਾ ਹੈ ਕਿ ਠੀਕ ਹੈ, ਅਸੀਂ ਤੇਰੇ ਸਾਰੇ ਪੈਸੇ ਵਾਪਸ ਕਰ ਦਵਾਂਗੇ, ਪਰ ਇਸ ਦੇ ਲਈ ਤੈਨੂੰ ਇੱਕ ਕੰਮ ਕਰਨਾ ਪੈਣਾ। ਪ੍ਰੀਤ ਕਹਿੰਦੀ ਹੈ, ਮੈਨੂੰ ਦੱਸੋ ਕੀ ਕਰਨਾ ਹੈ, ਮੈਂ ਹੁਣੇ ਕਰਦੀ ਹਾਂ। ਉਹ ਬੰਦਾ ਕਹਿੰਦਾ ਹੈ, ਬਾਥਰੂਮ ਵਿੱਚ ਜਾਣਾ ਹੈ ਅਤੇ ਆਪਣੇ ਨਹਾਉਂਦਿਆਂ ਹੋਇਆਂ ਦੀ ਵੀਡੀਓ ਸਾਨੂੰ ਦੇਣੀ ਹੈ, ਇਸ ਦੇ ਬਾਅਦ ਅਸੀਂ ਤੇਰੇ ਸਾਰੇ ਦੇ ਸਾਰੇ ਪੈਸੇ ਵਾਪਸ ਕਰ ਦਾਂਗੇ। ਪਹਿਲਾਂ ਤਾਂ ਪ੍ਰੀਤ ਸੋਚੀ ਪੈ ਜਾਂਦੀ ਹੈ, ਪਰ ਇਸ ਨੂੰ ਇਹ ਹੁੰਦਾ ਹੈ ਕਿ ਇਹੀ ਰਸਤਾ ਹੈ ਆਪਣੇ ਪੈਸੇ ਵਾਪਸ ਹਾਸਲ ਕਰਨ ਦਾ। ਪ੍ਰੀਤ ਦੇ ਮਨ ਵਿੱਚ ਥੋੜਾ ਲਾਲਚ ਆਉਂਦਾ ਹੈ ਤੇ ਲਾਲਚ ਆਉਣ ਦੇ ਬਾਅਦ ਉਹ ਉਹੀ ਕਰ ਦਿੰਦੀ ਹੈ ਜੋ ਉਹਨਾਂ ਨੇ ਕਿਹਾ ਹੁੰਦਾ ਹੈ। ਯਾਨੀ ਹੁਣ ਤੱਕ ਉਸਦੇ ਪੈਸੇ, ਜੁਐਲਰੀ ਗਏ ਹੁੰਦੇ ਨੇ, ਹੁਣ ਉਸਦੀ ਇੱਜ਼ਤ ਵੀ ਉਹਨਾਂ ਕੋਲ ਪਹੁੰਚ ਗਈ ਹੁੰਦੀ ਹੈ। ਯਾਨੀ ਕਿ ਉਦੋਂ ਤੱਕ ਉਸਦੀ ਜੋ ਨਕਦੀ ਸੀ, ਪੈਸੇ ਸੀ, ਜੁਐਲਰੀ ਸੀ, ਸਭ ਚਲੇ ਜਾਂਦੇ ਨੇ, ਜੋ ਬਚੀ ਇੱਜ਼ਤ ਸੀ ਉਹ ਵੀ ਚਲੀ ਜਾਂਦੀ ਹੈ। ਇਸ ਮਹਿਲਾ ਨੂੰ ਇਨਸਾਫ ਤਾਂ ਨਹੀਂ ਮਿਲ ਪਾਇਆ, ਪਰ ਸ਼ਾਇਦ ਸਬਕ ਮਿਲ ਗਿਆ। ਪਰ ਫਿਰ ਸਬਕ ਵੀ ਬਹੁਤ ਲੇਟ ਮਿਲਿਆ, ਜਦੋਂ ਹੱਥ 'ਚ ਕੁਝ ਨਹੀਂ ਸੀ। ਇਹ ਦੱਸਣਾ ਜ਼ਰੂਰੀ ਸੀ ਅਵੇਅਰਨੈਸ ਲਈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਸ ਸੱਚੀ ਘਟਨਾ ਵਿੱਚ ਵੀ ਲਾਲਚ ਹੀ ਸੀ ਜੋ ਲਗਾਤਾਰ ਪਰੇਸ਼ਾਨ ਕਰ ਰਿਹਾ ਸੀ ਅਤੇ ਲਾਲਚ ਦੇ ਚੱਕਰ ਵਿੱਚ ਇੱਕ ਦੋ ਨਹੀਂ, ਲਗਭਗ ਛਿਆਹਠ ਵੱਡੇ ਘਰ ਦੀਆਂ ਬਿਊਟੀਫੁਲ ਲੇਡੀਜ਼ ਦੇ ਨਾਲ ਕੁਝ ਅਜਿਹਾ ਹੁੰਦਾ ਹੈ ਜਿਸ ਨੂੰ ਸੁਣਨ ਦੇ ਬਾਅਦ ਸ਼ਾਇਦ ਸਾਡੇ ਸਭ ਦੇ ਲੂੰ ਕੰਡੇ ਖੜੇ ਹੋ ਜਾਣਗੇ। ਇੱਕ ਔਰਤ Nimrit ਜੋ ਬਹੁਤ ਜ਼ਿਆਦਾ ਪਰੇਸ਼ਾਨ ਸੀ, ਆਪਣੇ ਮਨ ਦੀ ਗੱਲ, ਆਪਣੀ ਪਰੇਸ਼ਾਨੀ ਉਹ ਕਿਸੇ ਦੇ ਸਾਹਮਣੇ ਬਿਆਨ ਨਹੀਂ ਕਰ ਪਾ ਰਹੀ ਸੀ। ਹੌਲੀ-ਹੌਲੀ ਕਰਕੇ ਵਕਤ ਅੱਗੇ ਵਧ ਰਿਹਾ ਸੀ ਅਤੇ ਉਸ ਦੀਆਂ ਦਿੱਕਤਾਂ ਲਗਾਤਾਰ ਵਧ ਰਹੀਆਂ ਸਨ। ਆਖਰਕਾਰ ਉਸ ਲੇਡੀ ਨੇ ਹਿੰਮਤ ਜੁਟਾਈ ਅਤੇ ਹਿੰਮਤ ਜੁਟਾਉਣ ਦੇ ਬਾਅਦ ਨਜ਼ਦੀਕੀ ਪੁਲਿਸ ਸਟੇਸ਼ਨ ਵਿੱਚ ਗਈ ਅਤੇ ਉੱਥੇ ਜਾ ਕੇ ਜੋ ਕਹਾਣੀ ਪੁਲਿਸ ਨੂੰ ਸੁਣਾਉਂਦੀ ਹੈ, ਪੁਲਿਸ ਨੂੰ ਇਸ ਕਹਾਣੀ ਤੇ ਯਕੀਨ ਹੀ ਨਹੀਂ ਹੋ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਕਿ ਇਹ ਮਹਿਲਾ ਭਾਵੇਂ ਹੀ ਚੰਗੇ ਘਰੋਂ ਹੈ, ਪਰ ਵੱਡੇ ਘਰ ਦੀ ਹੋਣ ਦੇ ਬਾਵਜੂਦ ਇਹ ਝੂਠ ਬੋਲ ਰਹੀ ਹੈ। ਦਰਅਸਲ ਕਹਾਣੀ ਕੁਝ ਇੱਥੋਂ ਸ਼ੁਰੂ ਹੁੰਦੀ ਹੈ। ਉਸ ਦੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਦਿਨ ਸੀ ਅਤੇ ਜਨਮ ਦਿਨ ਦੇ ਮੌਕੇ ਤੇ ਉਸਨੇ ਇੱਕ ਬੇਹੱਦ ਖੂਬਸੂਰਤ Cake ਦਾ ਆਰਡਰ ਦਿੱਤਾ ਹੋਇਆ ਸੀ। ਜਦੋਂ Cake ਦਾ ਆਰਡਰ ਕਰ ਰਹੀ ਸੀ ਤਾਂ ਉਸਨੇ ਇਹ ਗੱਲ ਕਿਸੇ ਨੂੰ ਦੱਸੀ ਨਹੀਂ ਸੀ, ਕਿਉਂਕਿ ਉਸਨੇ ਜਿਸ ਤਰ੍ਹਾਂ ਦਾ ਡਿਜ਼ਾਈਨ ਸੋਸ਼ਲ ਮੀਡੀਆ ਤੇ ਦੇਖਿਆ ਸੀ, ਸੇਮ ਉਹੋ ਜਿਹੇ ਹੀ Cake ਦਾ ਡਿਜ਼ਾਈਨ ਉਸਨੇ ਆਰਡਰ ਕੀਤਾ ਸੀ ਤੇ ਉਹ ਸਭ ਨੂੰ ਸਰਪ੍ਰਾਈਜ਼ ਕਰਨਾ ਚਾਹੁੰਦੀ ਸੀ। ਦਸੰਬਰ ਦਾ ਮਹੀਨਾ ਸੀ ਅਤੇ ਸਾਲ ਦੋ ਹਜ਼ਾਰ ਵੀਹ ਦਾ ਸੀ। ਜਿਸ ਤਰ੍ਹਾਂ ਦਾ ਉਹਨੇ Cake ਆਰਡਰ ਕੀਤਾ ਸੀ, ਸੇਮ ਡਿਟੋ ਉਸੇ ਤਰ੍ਹਾਂ ਦਾ Cake ਘਰ ਆ ਗਿਆ ਸੀ। ਬਹੁਤ ਖੁਸ਼ ਸੀ। ਜੋ Delivery Boy Cake ਡਿਲੀਵਰ ਕਰਨ ਆਇਆ ਸੀ, ਉਸ ਦੀ ਨਜ਼ਰ ਜਦੋਂ Nimrit ਤੇ ਪਈ ਤਾਂ ਜਿਵੇਂ ਉਹ ਠਹਿਰ ਹੀ ਗਿਆ। ਉਸ ਨੂੰ ਉਹ ਬੇਹੱਦ ਸੋਹਣੀ ਲੱਗੀ ਸੀ। ਉਹ ਕਿਸੇ ਤਰ੍ਹਾਂ ਉਸ ਕੋਲ ਥੋੜਾ ਹੋਰ ਠਹਿਰਨਾ ਚਾਹੁੰਦਾ ਸੀ, ਉਸ ਦੀ ਆਵਾਜ਼ ਸੁਣਨਾ ਚਾਹੁੰਦਾ ਸੀ, ਉਸ ਨਾਲ ਗੱਲ ਕਰਨਾ ਚਾਹੁੰਦਾ ਸੀ, ਕਿਉਂਕਿ Nimrit ਦੀ ਖੂਬਸੂਰਤੀ ਉਸ ਵਾਸਤੇ ਬੇਹੱਦ ਯੂਨੀਕ ਸੀ। ਉਦੋਂ ਹੀ ਡਿਲੀਵਰੀ ਬॉय ਨੇ ਕਿਹਾ ਕਿ ਮੈਡਮ, ਆ ਸਾਡੀ ਜੋ ਕੰਪਨੀ ਹੈ ਨਾ, ਇੱਕ ਬੜੀ ਨਾਮਵਰ ਕੰਪਨੀ ਹੈ ਜਿਸ ਦੇ ਲਈ ਮੈਂ ਕੰਮ ਕਰਦਾ, ਬਸ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਤੁਸੀਂ ਜੇ ਆਪਣਾ ਪਰਸਨਲ ਮੋਬਾਈਲ ਨੰਬਰ ਮੈਨੂੰ ਦੇ ਦੇਵੋ ਅਤੇ ਉਸ ਦੇ ਬਾਅਦ ਕਿਸੇ ਦਿਨ ਤੁਹਾਨੂੰ ਤੁਹਾਡੇ ਨੰਬਰ ਤੇ ਫੀਡਬੈਕ ਲਈ ਕਾਲ ਆਏਗੀ ਤਾਂ ਤੁਸੀਂ Cake ਦਾ ਤੇ ਮੇਰਾ ਯਾਨੀ ਡਿਲੀਵਰੀ ਬॉय ਦਾ ਫੀਡਬੈਕ ਜਿਹੜਾ ਹੈ ਉਹ ਦੇ ਦੇਣਾ। ਹੁਣ ਅਸੀਂ ਵੀ ਜਦੋਂ ਕਦੀ ਕੈਬ ਤੇ ਆਈਏ ਜਾਂ ਘਰੇ ਕੁਝ ਮੰਗਵਾ ਲਈਏ ਤਾਂ ਡਿਲੀਵਰੀ ਵਾਲੇ ਅਕਸਰ ਕਹਿ ਦਿੰਦੇ ਨੇ ਕਿ ਮੈਡਮ ਆਪਣਾ ਫੀਡਬੈਕ ਜਿਹੜਾ ਹੈ ਉਹ ਵਧੀਆ ਦੇ ਦੇਣਾ, ਰੇਟਿੰਗ ਵਧੀਆ ਕਰ ਦੇਣਾ, ਤੇ ਆਪਾਂ ਕਰ ਵੀ ਦਈਦੀ ਹੈ। ਪਰ ਇੱਥੇ ਇਹ ਡਿਲੀਵਰੀ ਬॉय ਮੈਡਮ ਤੋਂ ਪਰਸਨਲ ਨੰਬਰ ਮੰਗ ਰਿਹਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਫੀਡਬੈਕ ਥੋੜਾ ਚੰਗਾ ਦੇ ਦੇਣਾ, ਗਰੀਬ ਆਦਮੀ ਆ, ਜੇ ਥੋੜਾ ਚੰਗਾ ਫੀਡਬੈਕ ਦਿਓਗੇ ਤਾਂ ਕੰਪਨੀ ਵਿੱਚ ਚੰਗਾ ਮੈਸੇਜ ਆਏਗਾ ਅਤੇ ਉਸ ਦੇ ਲਈ ਫਿਰ ਮੇਰੀ ਤਰੱਕੀ ਹੋਣ ਦੇ ਚਾਂਸਸ ਜ਼ਿਆਦਾ ਹੋਣਗੇ, ਮੈਨੂੰ ਹੋਰ ਵੱਡਾ ਕੰਮ ਮਿਲੇਗਾ, ਹੋਰ ਥੋੜੇ ਪੈਸੇ ਮਿਲਣਗੇ, ਤੁਸੀਂ ਵੱਡੇ ਲੋਕ ਹੋ, ਸਾਡੇ ਲਈ ਇੰਨਾ ਵੀ ਕਰ ਦੋਗੇ ਤਾਂ ਮਿਹਰਬਾਨੀ ਹੋਊਗੀ। Nimrit ਨੂੰ ਉਸ ਮੁੰਡੇ ਤੇ ਤਰਸ ਆ ਜਾਂਦਾ ਹੈ। ਉਹ ਆਪਣਾ ਨੰਬਰ ਦੇ ਦਿੰਦੀ ਹੈ ਇਹ ਸੋਚ ਕੇ ਜੇ ਮੇਰਾ ਇੱਕ ਫੀਡਬੈਕ ਕਿਸੇ ਨੂੰ ਤਰੱਕੀ ਦਿਵਾ ਸਕਦਾ ਹੈ ਤਾਂ ਕਿੱਡੀ ਕੁ ਗੱਲ ਆ, ਹਨਾ। ਉਹ ਆਪਣਾ ਵੀ ਨੰਬਰ ਦਿੰਦਾ ਹੈ ਅਤੇ ਨਾਲ ਹੀ ਮੈਡਮ ਦਾ ਨੰਬਰ ਲੈ ਲੈਂਦਾ ਹੈ। ਲਗਭਗ ਇੱਕ ਵੀਕ ਗੁਜ਼ਰਨ ਦੇ ਬਾਅਦ Nimrit ਨੂੰ ਫੋਨ ਆਉਂਦਾ ਹੈ ਜਦੋਂ ਉਹ ਰਸੋਈ ਵਿੱਚ ਖਾਣਾ ਬਣਾ ਰਹੀ ਹੁੰਦੀ ਹੈ। ਫੋਨ ਆਉਣ ਦੇ ਬਾਅਦ ਮੁੰਡਾ ਕਹਿੰਦਾ ਹੈ ਕਿ ਮੈਂ ਵਿਸ਼ਾਲ ਵਰਮਾ ਗੱਲ ਕਰ ਰਿਹਾ, ਮੈਂ ਅਜੇ ਪਿਛਲੇ ਹਫਤੇ ਤੁਹਾਡੇ ਘਰ Cake ਦੇ ਕੇ ਗਿਆ ਸੀ, ਇਸ ਕੰਪਨੀ ਦਾ ਡਿਲੀਵਰੀ ਬॉय ਹਾਂ। ਹਾਲਾਂਕਿ ਡਿਲੀਵਰੀ ਬॉय ਕਿਸੇ ਕੰਪਨੀ ਦਾ ਸੀ ਪਰ Cake ਉਹ ਨਜ਼ਦੀਕੀ ਦੇ ਕਿਸੇ ਸ਼ਾਪ ਤੋਂ ਦੇ ਕੇ ਗਿਆ ਸੀ। ਹੁਣ ਇਸ ਮਹਿਲਾ ਨੇ ਕਿਹਾ ਕਿ ਦੱਸੋ ਮੈਨੂੰ ਕੀ ਕਰਨਾ ਪਏਗਾ। ਉਹ ਕਹਿੰਦਾ ਮੈਡਮ ਸਿਸਟਮ ਫੀਡਬੈਕ ਦੇ ਲਈ ਖੋਲ ਦਿੱਤਾ ਗਿਆ ਹੈ, ਤੁਸੀਂ ਬਸ ਇਹ ਦੱਸਣਾ ਹੈ ਕਿ ਉਸ ਦਿਨ Cake ਕਿਵੇਂ ਦਾ ਸੀ। ਉਹ ਦੱਸਣ ਲੱਗਦੀ ਹੈ ਫਟਾਫਟ ਕਿ Cake ਬੜਾ ਚੰਗਾ ਸੀ, ਸਭ ਨੂੰ ਬੜਾ ਪਸੰਦ ਆਇਆ, ਉਹ ਤਾਰੀਫ ਕਰਨ ਲੱਗਦੀ ਹੈ। ਤਾਂ ਉਸੇ ਦੌਰਾਨ ਉਹ ਡਿਲੀਵਰੀ ਬॉय Nimrit ਨੂੰ ਟੋਕ ਦਿੰਦਾ ਹੈ ਕਿ ਸੌਰੀ ਮੈਡਮ, ਮੇਰੀ ਗੱਲ ਸੁਣੋ ਮੈਡਮ, ਦਰਅਸਲ ਤੁਹਾਨੂੰ ਇਦਾਂ ਕਾਲ ਤੇ ਨਹੀਂ ਵੀਡੀਓ ਕਾਲ ਤੇ ਫੀਡਬੈਕ ਦੇਣਾ ਹੋਏਗਾ ਤੇ ਜਿੰਨੀ ਜ਼ਿਆਦਾ ਚੰਗੀ ਗੱਲ ਕਰ ਸਕਦੇ ਹੋ ਉਨੀ ਚੰਗੀ ਗੱਲ ਕਰ ਦੇਣਾ ਪਲੀਜ਼। Nimrit ਓਕੇ ਕਹਿ ਕੇ ਫੋਨ ਰੱਖ ਦਿੰਦੀ ਹੈ। ਫਿਰ ਉਹਨੂੰ ਅਨਨੋਨ ਨੰਬਰ ਤੋਂ ਵੀਡੀਓ ਕਾਲ ਆਉਂਦੀ ਹੈ। ਉਦਾਂ ਹੀ ਕਰਦੀ ਆ ਉਹ ਜਿਵੇਂ ਉਹਨੂੰ ਕਿਹਾ ਗਿਆ ਹੁੰਦਾ ਹੈ ਕਿ ਵਿਸ਼ਾਲ ਨਾਂ ਦਾ ਡਿਲੀਵਰੀ ਬॉय ਉਸ ਦਿਨ ਘਰ ਆਇਆ ਸੀ, Cake ਵੀ ਬੜਾ ਸਵਾਦ ਸੀ ਤੇ ਉਹ ਡਿਲੀਵਰੀ ਬॉय ਵੀ ਬੜਾ ਕੋਆਪਰੇਟਿਵ ਸੀ। ਹੁਣ Nimrit ਨੇ ਥੋੜੀ ਦੇਰ ਗੱਲ ਕੀਤੀ ਤੇ ਫਿਰ ਵੀਡੀਓ ਕਾਲ ਕੱਟ ਹੋਈ। Nimrit ਖੁਸ਼ ਸੀ ਕਿ ਚਲੋ ਕਿਸੇ ਗਰੀਬ ਦਾ ਭਲਾ ਹੋ ਗਿਆ ਉਸ ਹੱਥੋਂ। ਹੁਣ ਕੁਝ ਦਿਨ ਬੀਤ ਜਾਂਦੇ ਨੇ, Nimrit ਦੇ ਮੋਬਾਈਲ ਵਿੱਚ ਇੱਕ ਵੀਡੀਓ ਆਉਂਦੀ ਹੈ ਤੇ ਇਸ ਵੀਡੀਓ ਨੂੰ ਦੇਖਣ ਦੇ ਬਾਅਦ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ।
ਦਰਅਸਲ ਉਸ ਵਿੱਚ ਇਤਰਾਜ਼ਯੋਗ ਵੀਡੀਓ ਹੁੰਦੀ ਹੈ, ਬਿਲਕੁਲ ਨੂਡ ਵੀਡੀਓ, ਅਤੇ ਉਸ ਵੀਡੀਓ ਵਿੱਚ ਸ਼ਕਲ ਕਿਸੇ ਹੋਰ ਦੀ ਨਹੀਂ ਬਲਕਿ ਇਸ ਵੱਡੇ ਘਰ ਦੀ ਮਹਿਲਾ Nimrit ਦੀ ਹੀ ਹੁੰਦੀ ਹੈ, ਜਿਸ ਨੇ Cake ਮੰਗਾਇਆ ਸੀ। ਹੁਣ ਇਹ ਗੱਲ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਪਾ ਰਹੀ ਸੀ। ਉਹ ਉਸੇ ਨੰਬਰ ਤੇ ਫੋਨ ਕਰ ਰਹੀ ਸੀ ਵਾਰ-ਵਾਰ ਜਿਸ ਤੋਂ ਵੀਡੀਓ ਆਈ ਸੀ। ਹੁਣ ਉਸ ਤੇ ਨਾ ਤਾਂ ਵੀਡੀਓ ਕਾਲ ਹੋ ਰਹੀ ਸੀ ਤੇ ਨਾ ਹੀ ਨਾਰਮਲ ਕਾਲ ਹੋ ਰਹੀ ਸੀ। Nimrit ਦੀ ਪਰੇਸ਼ਾਨੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਦਾ ਸਿਰ ਫਟ ਰਿਹਾ ਸੀ। ਉਹ ਪਾਗਲਾਂ ਦੀ ਤਰ੍ਹਾਂ ਫੋਨ ਟਰਾਈ ਕਰੀ ਜਾ ਰਹੀ ਸੀ, ਵੀਹ ਵਾਰ, ਤੀਹ ਵਾਰ, ਚਾਲੀ ਵਾਰ, ਪਰ ਫੋਨ ਬੰਦ ਸੀ। ਕੁਝ ਵਕਤ ਬਾਅਦ ਜਿਵੇਂ ਹੀ ਉਧਰ ਫੋਨ ਔਨ ਹੁੰਦਾ ਹੈ, ਖੁੱਲਦਾ ਹੈ, ਤਾਂ ਪਤਾ ਲੱਗ ਜਾਂਦਾ ਹੈ ਕਿ ਸਾਹਮਣੇ ਵਾਲੇ ਨੂੰ ਕਿੰਨੀ ਟੈਨਸ਼ਨ ਹੈ। ਯਾਨੀ ਕਿ ਜਿਵੇਂ ਹੀ ਉਹ ਫੋਨ ਔਨ ਹੁੰਦਾ ਹੈ, ਇੱਕ ਤੋਂ ਬਾਅਦ ਇੱਕ ਮਿਸਡ ਕਾਲਸ ਦੀਆਂ ਨੋਟੀਫਿਕੇਸ਼ਨਸ ਉਸ ਤੇ ਆਉਂਦੀਆਂ ਨੇ, ਕਈ ਮੈਸੇਜਸ ਸ਼ੋ ਹੁੰਦੇ ਨੇ। ਹੁਣ ਇਹ ਬੰਦਾ Nimrit ਨੂੰ ਬੈਕ ਕਾਲ ਕਰਦਾ ਹੈ। ਇਸ ਵਾਰ ਉਹੀ Delivery Boy ਵਿਸ਼ਾਲ ਵਰਮਾ ਗੱਲ ਕਰਦਾ ਹੈ ਆਪਣੇ ਖੁਦ ਦੇ ਨੰਬਰ ਤੋਂ। ਉਸ ਨੰਬਰ ਤੋਂ ਉਹ ਕਾਲ ਨਹੀਂ ਕਰਦਾ ਜਿਸ ਤੇ Nimrit ਕਾਲਸ ਕਰ ਰਹੀ ਹੁੰਦੀ ਹੈ ਜਾਂ ਜੋ ਇਸਨੇ Nimrit ਨੂੰ ਦਿੱਤਾ ਹੁੰਦਾ ਹੈ। ਉਹ ਕਹਿੰਦਾ Nimrit ਨੂੰ ਕਿ ਕਾਲ ਕਰ ਰਹੇ ਸੀ ਤੁਸੀਂ। Nimrit ਅੱਗੋਂ ਕਹਿੰਦੀ ਹੈ ਕਿ ਮੇਰੀ ਕਿਸੇ ਨੇ ਗਲਤ ਵੀਡੀਓ ਬਣਾ ਲਈ ਹੈ ਤੇ ਉਹ ਤੁਹਾਡੇ ਵਾਲੇ ਨੰਬਰ ਤੋਂ ਹੀ ਆਈ ਹੈ। ਅੱਗੋਂ ਵਿਸ਼ਾਲ ਕਹਿੰਦਾ ਹੈ, you are right, ਉਹ ਵੀਡੀਓ ਤਾਂ ਮੈਂ ਹਾਲੇ ਵੀ ਦੇਖ ਰਿਹਾ। ਇਹ ਸੱਚੀ ਘਟਨਾ ਪੱਛਮ ਬੰਗਾਲ ਦਾ ਇੱਕ ਜ਼ਿਲ੍ਹਾ ਹੈ ਹੁਗਲੀ, ਅਤੇ ਇਸੇ ਜ਼ਿਲ੍ਹੇ ਦੇ ਚੰਦਨ ਨਗਰ ਕਮਿਸ਼ਨਰੇਟ ਤੇ ਇੱਕ ਜਗ੍ਹਾ ਲੱਗਦੀ ਹੈ ਚੰਸਰਾ, ਉੱਥੋਂ ਦਾ ਮਾਮਲਾ ਹੈ। ਵਿਸ਼ਾਲ ਇਸ ਵਾਰ Nimrit ਨੂੰ ਫੋਨ ਤੇ ਕਹਿੰਦਾ ਹੈ ਕਿ ਇਹ ਜਿਹੜੀ ਬੜੀ ਪਿਆਰੀ ਜਿਹੀ ਤੁਹਾਡੀ ਵੀਡੀਓ ਹੈ, ਮੈਂ ਇਸ ਨੂੰ ਅਪਲੋਡ ਕਰਨ ਲੱਗਾ ਤੇ ਫਿਰ ਉਸ ਤੋਂ ਬਾਅਦ ਜੋ ਹੋਏਗਾ ਤੁਹਾਨੂੰ ਪਤਾ ਹੀ ਹੈ। ਮੈਂ ਚਾਹੁੰਦਾ ਹਾਂ ਕਿ ਮੇਰੇ ਨਾਲ ਨਾਲ ਤੁਹਾਨੂੰ ਦੇਖ ਕੇ ਹੋਰ ਵੀ ਲੋਕ ਇੰਜੋਏ ਕਰਨ, ਮਜ਼ਾ ਕਰਨ, ਮੈਂ ਇਕੱਲਾ ਕਿਉਂ ਫਨ ਕਰਾਂ। ਨਾਲ ਹੀ ਤੇਰੇ ਘਰ ਦੇ ਰਿਸ਼ਤੇਦਾਰ ਵੀ ਇਹ ਵੀਡੀਓ ਦੇਖਣਗੇ, ਸਭ ਸਾਹਮਣੇ ਤੇਰਾ ਅਸਲੀ ਚਿਹਰਾ ਸਾਹਮਣੇ ਆ ਜਾਏਗਾ। Nimrit ਕਹਿੰਦੀ, ਅਸਲੀ ਚਿਹਰੇ ਤੋਂ ਕੀ ਮਤਲਬ ਹੋਇਆ ਬਾਈ, ਮੈਂ ਤਾਂ ਕੁਝ ਗਲਤ ਕੀਤਾ ਵੀ ਨਹੀਂ, ਮੈਂ ਤਾਂ ਪਾਗਲ ਸੀ ਜੋ ਤੁਹਾਡੇ ਜਾਲ 'ਚ ਫਸ ਗਈ, ਮੈਨੂੰ ਪਲੀਜ਼ ਇਸ ਸਭ 'ਚੋਂ ਬਾਹਰ ਕੱਢੋ, ਮੇਰੀ ਜ਼ਿੰਦਗੀ ਖਰਾਬ ਨਾ ਕਰੋ। ਜਦੋਂ ਉਸ ਅੱਗੇ ਰੋ ਰੋ ਤਰਲੇ ਪਾਉਣ ਲੱਗੀ ਤਾਂ ਵਿਸ਼ਾਲ ਕਹਿੰਦਾ ਕਿ ਠੀਕ ਆ, ਮੈਂ ਤੁਹਾਡੀ ਗੱਲ ਮੰਨਦਾ, ਨਹੀਂ ਪਾਉਂਦਾ ਵੀਡੀਓ ਫਿਲਹਾਲ ਸੋਸ਼ਲ ਮੀਡੀਆ ਤੇ, ਪਰ ਇਸ ਬਦਲੇ ਤੈਨੂੰ ਸਾਨੂੰ ਵੀ ਕੁਝ ਦੇਣਾ ਹੋਏਗਾ। Nimrit ਪੁੱਛਦੀ ਆ ਕੀ? ਵਿਸ਼ਾਲ ਕਹਿੰਦਾ ਕੱਲੇ 'ਚ ਮੈਨੂੰ ਫੋਨ ਕਰੀ, ਫਿਰ ਦੱਸੂਗਾ। ਉਹ ਕਹਿੰਦੀ ਆ ਠੀਕ ਆ। Nimrit ਜਦੋਂ ਇਕੱਲੀ ਹੁੰਦੀ ਆ, ਇੱਕ ਦੋ ਦਿਨ ਦੇ ਬਾਅਦ ਉਹ ਉਸ ਮੁੰਡੇ ਨੂੰ ਬੁਲਾਉਂਦੀ ਹੈ, ਵਿਸ਼ਾਲ ਵਰਮਾ ਜਿਸ ਦਾ ਨਾਂ ਹੁੰਦਾ ਹੈ, ਤੇ ਉਹ ਆਪਣੇ ਦੋਸਤ ਇੱਕ ਸੁਮਨ ਮੰਡਲ ਹੁੰਦਾ ਹੈ, ਪੇਂਟਰ ਹੁੰਦਾ, ਉਸ ਨੂੰ ਨਾਲ ਲੈ ਕੇ ਆਉਂਦਾ। ਦੋਨੋਂ ਇਸ ਦੇ ਘਰ ਪਹੁੰਚਦੇ ਨੇ ਅਤੇ ਘਰ ਜਾਣ ਦੇ ਬਾਅਦ Nimrit ਨੂੰ ਕਹਿੰਦੇ ਨੇ ਕਿ ਠੀਕ ਹੈ, ਵੀਡੀਓ ਸਾਡੇ ਕੋਲ ਹੈ ਤੇ ਕਾਲ ਇਸ ਨੇ ਕੀਤਾ ਸੀ, ਯਾਨੀ ਉਸ ਪੇਂਟਰ ਸੁਮਨ ਨੇ। ਹੁਣ ਬੜੇ ਇਤਮਿਨਾਨ ਦੇ ਨਾਲ ਉਹ Nimrit ਦੇ ਕੋਲ ਬੈਠ ਜਾਂਦੇ ਨੇ, ਉਸ ਨੂੰ ਚਾਹ ਪਾਣੀ ਦਾ ਇੰਤਜ਼ਾਮ ਕਰਨ ਲਈ ਕਹਿੰਦੇ ਨੇ। ਬਿਹੇਵ ਉਹ ਇਦਾਂ ਕਰਦੇ ਨੇ ਜਿਵੇਂ ਘਰ ਦੇ ਜਵਾਈ ਹੋਣ, ਤੇ ਉਸੇ ਵੀਡੀਓ ਦੇ ਬਦਲੇ ਉਹ Nimrit ਨੂੰ ਮਜਬੂਰ ਕਰ ਦਿੰਦੇ ਨੇ ਕਿ ਉਹ ਇਹਨਾਂ ਦੋਵਾਂ ਦੇ ਨਾਲ, ਵਿਸ਼ਾਲ ਨਾਲ ਤੇ ਸੁਮਨ ਨਾਲ ਫਿਜ਼ੀਕਲ ਰਿਲੇਸ਼ਨਸ ਬਣਾਏ, ਉਹ ਵੀ ਇਕੱਠਿਆਂ।
ਇਸ ਵਕਤ ਤੇ Nimrit ਪੂਰੀ ਫਸੀ ਹੁੰਦੀ ਹੈ। ਉਹ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਹੈ ਤੇ ਉਹਨਾਂ ਨਾਲ ਸਰੀਰਕ ਸੰਬੰਧ ਬਣਾ ਲੈਂਦੀ ਹੈ। ਜਦੋਂ ਉਹਨਾਂ ਦਾ ਮਨ ਭਰ ਜਾਂਦਾ ਹੈ, ਤਸੱਲੀ ਹੋ ਜਾਂਦੀ ਹੈ, ਉਦੋਂ ਇੱਥੋਂ ਚਲੇ ਜਾਂਦੇ ਨੇ। ਪਰ Nimrit ਇੱਕ ਗੱਲ ਤੋਂ ਬਿਲਕੁਲ ਅਣਜਾਣ ਸੀ ਹੁਣ ਤੱਕ। ਜੋ ਉਸਦੇ ਕੋਲ ਵੀਡੀਓ ਆਈ ਸੀ, ਉਹ ਕਿਸੇ ਐਪ ਦੇ ਜ਼ਰੀਏ ਤਿਆਰ ਕੀਤੀ ਗਈ ਨਕਲੀ ਵੀਡੀਓ ਸੀ, ਉਹ ਅਸਲੀ ਨਹੀਂ ਸੀ, ਕਿਉਂਕਿ ਉਸਨੇ ਸਿਰਫ ਤੇ ਸਿਰਫ ਜੋ ਵੀਡੀਓ ਕਾਲ ਕੀਤੀ ਸੀ, ਉਸ ਵੀਡੀਓ ਕਾਲ ਤੋਂ ਹੀ ਉਸ ਦੀਆਂ ਫੋਟੋਗ੍ਰਾਫਸ ਕੱਢੀਆਂ ਗਈਆਂ ਸਨ, ਜਨਰੇਟ ਕੀਤੀਆਂ ਗਈਆਂ ਸਨ। ਫੋਟੋਗ੍ਰਾਫਸ ਕੱਢਣ ਦੇ ਬਾਅਦ ਇੱਕ ਨਵੀਂ ਵੀਡੀਓ ਤਿਆਰ ਕੀਤੀ ਗਈ ਸੀ। ਸੋ ਉਸ ਵੀਡੀਓ 'ਚ Nimrit ਨਹੀਂ ਸੀ, ਬਸ ਉਹ ਇੱਕ ਝੂਠੀ ਵੀਡੀਓ ਸੀ ਜੋ ਟੈਕਨੋਲੋਜੀ ਦੇ ਗਲਤ ਇਸਤੇਮਾਲ ਕਰਕੇ ਬਣਾਈ ਗਈ ਸੀ। ਪਰ ਫਿਰ ਵੀ ਉਹ ਬਦਨਾਮੀ ਤੋਂ ਡਰੀ ਬੈਠੀ ਸੀ ਕਿ ਇਹ ਬਾਹਰ ਆ ਗਈ ਤਾਂ ਉਸ ਦਾ ਕੁਝ ਨਹੀਂ ਰਹਿਣਾ। ਪਰ ਜਦੋਂ ਦੋਵੇਂ ਮੁੰਡੇ ਘਰ ਵਿੱਚ ਆ ਕੇ ਬਹਿੰਦੇ ਨੇ, ਉਸ ਨਾਲ ਸਰੀਰਕ ਸੰਬੰਧ ਬਣਾਉਂਦੇ ਨੇ, ਤਾਂ ਓਰੀਜਨਲ ਵੀਡੀਓ ਆਪਣੇ ਮੋਬਾਈਲ ਵਿੱਚ ਬਣਾ ਲੈਂਦੇ ਨੇ। ਇੱਕ ਵਾਰ ਫਿਰ ਤੋਂ ਉਸ ਨਾਲ ਬਣਾਏ ਸਰੀਰਕ ਸੰਬੰਧਾਂ ਦੀ ਵੀਡੀਓ Nimrit ਨੂੰ ਭੇਜੀ ਜਾਂਦੀ ਹੈ ਅਤੇ ਇਸ ਦੇ ਹੋਸ਼ ਫਾਕਤਾ ਹੋ ਜਾਂਦੇ ਨੇ। ਉਹ ਸਮਝ ਨਹੀਂ ਪਾ ਰਹੀ ਹੁੰਦੀ ਕਿ ਇੱਕ Cake ਦੇ ਬਦਲੇ ਵਿੱਚ ਆਖਰਕਾਰ ਉਸ ਦੀ ਜ਼ਿੰਦਗੀ ਵਿੱਚ ਹੋਰ ਕਿੰਨੇ ਭੁਚਾਲ ਆਉਣ ਵਾਲੇ ਨੇ। ਹੁਣ ਉਹਨਾਂ ਕੋਲ ਇਸ ਦੀ ਓਰੀਜਨਲ ਵੀਡੀਓ ਸੀ ਤੇ ਓਰੀਜਨਲ ਵੀਡੀਓ ਦੀ ਇਵਜ਼ 'ਚ ਪੈਸੇ ਦੀ ਡਿਮਾਂਡ ਸ਼ੁਰੂ ਹੋ ਚੁੱਕੀ ਸੀ। ਕਦੀ ਪੈਸੇ, ਕਦੀ ਜੁਐਲਰੀ, ਕਦੀ ਉਸ ਦੇ ਸਰੀਰ ਦੀ ਡਿਮਾਂਡ ਹੋਣ ਲੱਗੀ। Nimrit ਪਰੇਸ਼ਾਨ ਹੋ ਜਾਂਦੀ ਹੈ। ਦੋ ਢਾਈ ਮਹੀਨੇ ਤੱਕ ਲਗਾਤਾਰ ਉਸ ਦੇ ਨਾਲ ਅਜਿਹਾ ਗਲਤ ਚੱਲਦਾ ਹੁੰਦਾ ਅਤੇ ਫਿਰ Nimrit ਨੇ ਆਖਰਕਾਰ ਫਰਵਰੀ ਦੋ ਹਜ਼ਾਰ ਇੱਕੀ ਨੂੰ ਨਜ਼ਦੀਕੀ ਪੁਲਿਸ ਸਟੇਸ਼ਨ ਜੋ ਸੀ ਉੱਥੇ ਇਹ ਗੱਲ ਦੱਸੀ। ਜਦੋਂ ਪੂਰੀ ਕਹਾਣੀ ਉਸਨੇ ਪੁਲਿਸ ਵਾਲਿਆਂ ਨੂੰ ਸੁਣਾਈ ਸੀ ਤਾਂ ਪੁਲਿਸ ਵਾਲੇ ਕਹਿ ਰਹੇ ਸਨ ਕਿ ਇਹ ਝੂਠੀ ਕਹਾਣੀ ਹੈ, ਏਦਾਂ ਦਾ ਕੁਝ ਵੀ ਨਹੀਂ ਹੋ ਸਕਦਾ। ਮਹਿਲਾ ਵਾਰ-ਵਾਰ ਰਿਕੁਐਸਟ ਕਰ ਰਹੀ ਸੀ, ਕਹਿ ਰਹੀ ਸੀ ਕਿ ਜਿਸ ਨੰਬਰ ਤੋਂ ਮੇਰੇ ਕੋਲ ਕਾਲਸ ਆ ਰਹੀਆਂ ਸਨ ਇਹ ਉਹ ਨੰਬਰ ਹੈ, ਤੁਸੀਂ ਚਾਹੋ ਤਾਂ ਇਸ ਤੇ ਗੱਲ ਕਰ ਲਓ। ਉਹ ਮੁੰਡਾ ਜੋ Delivery Boy ਹੈ ਉਸ ਦਾ ਨੰਬਰ ਮੇਰੇ ਕੋਲ ਹੈ, ਚਾਹੋ ਤਾਂ ਤੁਸੀਂ ਖੁਦ ਗੱਲ ਕਰ ਲਓ ਉਸ ਨਾਲ ਫੋਨ ਤੇ। ਤਾਂ ਹੀ ਪੁਲਿਸ ਵਾਲਿਆਂ ਨੇ ਤੇਈ ਫਰਵਰੀ ਦੋ ਹਜ਼ਾਰ ਇੱਕੀ ਨੂੰ ਰਾਤ ਨੂੰ ਇੱਕ ਜਗ੍ਹਾ ਦਬਿਸ਼ ਦਿੱਤੀ। ਟੋਯੋਟਾ ਇੱਕ ਥਾਂ ਹੁੰਦੀ ਆ, ਉੱਥੇ ਟ੍ਰਾਇੰਗੂਲਰ ਜਿਹਾ ਪਾਰਕ ਹੁੰਦਾ ਹੈ। ਇਸ ਦੇ ਕੋਲ ਜੋ ਲੋਕੇਸ਼ਨ ਆ ਰਹੀ ਸੀ ਉਹ ਇੱਕ ਘਰ ਦੀ ਸੀ। ਪੁਲਿਸ ਲੋਕੇਸ਼ਨ ਦੇ ਮੁਤਾਬਕ ਉਸ ਘਰ ਵਿੱਚ ਪਹੁੰਚਦੀ ਹੈ ਤੇ ਉੱਥੇ ਉਹੀ Delivery Boy ਵਿਸ਼ਾਲ ਵਰਮਾ ਇੱਕ ਹੋਰ ਜਨਾਨੀ ਦੇ ਨਾਲ ਇਤਰਾਜ਼ਯੋਗ ਹਾਲਤ ਵਿੱਚ ਮਿਲ ਜਾਂਦਾ ਹੈ। ਪੁਲਿਸ ਵਾਲੇ ਦੇਖ ਕੇ ਹੈਰਾਨ ਸਨ ਕਿ ਇੱਕ ਮਹਿਲਾ ਸ਼ਿਕਾਇਤ ਕਰ ਰਹੀ ਹੈ, ਇਹ ਦੂਜੀ ਮਹਿਲਾ ਨਾਲ ਇਸ ਕਮਰੇ 'ਚ ਹੈ, ਉਹ ਵੀ ਇਸ ਹਾਲਤ 'ਚ, ਐਡਾ ਕਿਹੜਾ ਇਹ ਕੈਸਨੋਵਾ ਹੈ। ਸੋ ਪੁਲਿਸ ਸੋਚਦੀ ਹੈ ਕਿ ਕੀ ਚੱਲ ਰਿਹਾ ਹੈ, ਕੀ ਹੋ ਕੀ ਰਿਹਾ ਹੈ। ਪੁਲਿਸ ਵਾਲੇ ਵਿਸ਼ਾਲ ਨੂੰ ਫੜ ਕੇ ਥਾਣੇ ਲੈ ਕੇ ਜਾਂਦੇ ਨੇ। ਉਹ ਔਰਤ ਜੋ ਇਸ ਦੇ ਨਾਲ ਹੁੰਦੀ ਆ, ਪੁਲਿਸ ਉਹਨੂੰ ਜਾਣ ਦਿੰਦੀ ਆ, ਪਰ ਉਸ ਦੇ ਬਾਰੇ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਇੱਕ ਕਾਲ ਗਰਲ ਸੀ ਤੇ ਵਿਸ਼ਾਲ ਨੇ ਇਸ ਨੂੰ ਪੈਸੇ ਦਿੱਤੇ ਸਨ, ਉਹ ਆਪਣੀ ਮਰਜ਼ੀ ਨਾਲ ਆਈ ਸੀ। ਹੁਣ ਗੱਲ ਆਉਂਦੀ ਹੈ Nimrit ਦੀ, ਜਿਸਨੇ ਇਸ ਦੇ ਖਿਲਾਫ ਪੁਲਿਸ 'ਚ ਸ਼ਿਕਾਇਤ ਦਿੱਤੀ ਹੁੰਦੀ ਹੈ। ਜਦੋਂ ਵਿਸ਼ਾਲ ਨੂੰ ਤੇ ਉਸ ਵੱਡੇ ਘਰ ਦੀ ਔਰਤ Nimrit ਨੂੰ ਆਹਮੋ ਸਾਹਮਣੇ ਕਰਾਇਆ ਗਿਆ ਤਾਂ ਵਿਸ਼ਾਲ ਨੇ ਉਲਟਾ Nimrit ਤੇ ਹੀ ਇਲਜ਼ਾਮ ਲਾਉਣੇ ਸ਼ੁਰੂ ਕਰਤੇ, ਉਹ ਵੀ ਸਿਰੇ ਦੇ ਘਟੀਆ, ਕਿ ਜੀ ਇਹ ਤਾਂ ਆਪ ਇਕੱਲੀ ਰਹਿੰਦੀ ਹੈ ਇੱਥੇ ਤੇ ਆਪਣੀ ਸਰੀਰਕ ਭੁੱਖ ਮਿਟਾਉਣ ਲਈ ਇਹ ਤਾਂ ਮੇਰਾ ਯੂਜ਼ ਕਰਦੀ ਰਹੀ।
ਇਹ ਸਭ ਸੁਣ ਕੇ Nimrit ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਕਿ ਕੀ ਕਹੀ ਜਾ ਰਿਹਾ ਹੈ। ਉਸ ਦੇ ਬਾਅਦ ਪੁਲਿਸ ਜਦੋਂ ਵਿਸ਼ਾਲ ਦਾ ਮੋਬਾਈਲ ਲੈਣ ਦੇ ਬਾਅਦ ਉਸ ਨੂੰ ਚੈੱਕ ਕਰਦੀ ਹੈ ਤਾਂ ਪੁਲਿਸ ਨੇ ਉਸ ਦੇ ਅੰਦਰ ਇਕੱਤੀ ਵੀਡੀਓਜ਼ ਅਜਿਹੀਆਂ ਦੇਖੀਆਂ ਜੋ ਫੀਡਬੈਕ ਦੇ ਨਾਂ ਤੇ ਬਣਾਈਆਂ ਗਈਆਂ ਹੁੰਦੀਆਂ ਨੇ, ਜੋ ਮੌਰਫਡ ਹੁੰਦੀਆਂ ਨੇ, ਫੇਕ ਹੁੰਦੀਆਂ ਨੇ, ਪਰ ਗੰਦੀਆਂ ਹੁੰਦੀਆਂ ਨੇ। ਹੁਣ ਪੁਲਿਸ ਦੀਆਂ ਅੱਖਾਂ ਖੁੱਲਦੀਆਂ ਨੇ ਕਿ ਜਿਸ ਕੇਸ ਨੂੰ ਪਹਿਲਾਂ ਝੂਠਾ ਤੇ ਫਿਰ ਨਿੱਕਾ ਮੋਟਾ ਸਮਝ ਰਹੇ ਸੀ, ਅਸਲ 'ਚ ਉਹ ਕਿੰਨਾ ਵੱਡਾ ਸੀ। ਇਸ ਦੇ ਇਲਾਵਾ ਪੱਚੀ ਬਿਲਕੁਲ ਸਾਫ਼ ਸੁਥਰੀਆਂ ਵੀਡੀਓਜ਼ ਵੀ ਸਨ, ਜਿਸ ਵਿੱਚ ਮਹਿਲਾਵਾਂ ਦੇ ਸਾਫ਼ ਸੁਥਰੇ ਚਿਹਰੇ ਸਨ ਅਤੇ ਵੀਡੀਓਜ਼ ਦੇ ਜ਼ਰੀਏ ਉਹਨਾਂ ਤੋਂ ਫੀਡਬੈਕ ਲਿਆ ਗਿਆ ਸੀ। ਮਤਲਬ ਅਜੇ ਨੰਗੇ ਸ਼ਰੀਰਾਂ ਤੇ ਉਹ ਚਿਹਰੇ ਲਾਉਣੇ ਬਾਕੀ ਸਨ। ਇੱਕ ਵੀਡੀਓ ਵਿੱਚ ਅਜਿਹਾ ਵੀ ਸੀ ਜਿਸ ਵਿੱਚ ਗਨ ਪੁਆਇੰਟ ਤੇ ਲੈ ਕੇ ਇੱਕ ਮਹਿਲਾ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਸੀ। ਇਸ ਦੇ ਇਲਾਵਾ ਕਈ ਵੀਡੀਓਜ਼ ਵਿੱਚ ਮਹਿਲਾਵਾਂ ਨੂੰ ਮਜਬੂਰ ਕਰਕੇ ਉਹਨਾਂ ਨਾਲ ਫਿਜ਼ੀਕਲ ਹੋਇਆ ਜਾ ਰਿਹਾ ਸੀ। ਪੁਲਿਸ ਵਾਲੇ ਜਦੋਂ ਇਹ ਦੇਖਦੇ ਨੇ ਤਾਂ ਉਸ ਦੇ ਬਾਅਦ ਫਿਰ ਕੁਐਸਚਨਿੰਗ ਸ਼ੁਰੂ ਹੁੰਦੀ ਹੈ। ਪੁਲਿਸ ਨੂੰ ਯਕੀਨ ਹੋ ਜਾਂਦਾ ਹੈ ਕਿ Nimrit ਨੇ ਜੋ ਹੁਣ ਤੱਕ ਕਹਾਣੀ ਸੁਣਾਈ ਉਹ ਪੂਰੀ ਦੀ ਪੂਰੀ ਸਹੀ ਹੈ ਤੇ ਸੱਚੀ ਹੈ। ਇਹ ਵਿਅਕਤੀ, ਇਸ ਦਾ ਨਾਮ ਵਿਸ਼ਾਲ ਵਰਮਾ ਹੁੰਦਾ ਹੈ, ਇਹ ਝੂਠ ਤੇ ਝੂਠ ਬੋਲ ਰਿਹਾ ਹੁੰਦਾ ਹੈ। ਪੁਲਿਸ ਮੌਕਾ ਪਾਉਂਦਿਆਂ ਹੀ ਉਸ ਦਾ ਦੋਸਤ ਜਿਹੜਾ ਹੁੰਦਾ ਸੁਮਨ ਮੰਡਲ, ਉਸ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ, ਥਾਣੇ ਲੈ ਆਉਂਦੀ ਹੈ ਅਤੇ ਦੋਵਾਂ ਤੋਂ ਜਦੋਂ ਅਲੱਗ-ਅਲੱਗ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਗਿਣਤੀ ਇੱਕ ਦੋ ਨਹੀਂ ਛਿਆਹਠ ਲੇਡੀਜ਼ ਦੀ ਹੁੰਦੀ ਹੈ। ਛਿਆਹਠ ਮਹਿਲਾਵਾਂ ਜਿਨ੍ਹਾਂ ਨੇ ਆਨਲਾਈਨ ਇਸ ਨੂੰ ਆਰਡਰ ਦਿੱਤਾ ਸੀ ਅਤੇ ਆਰਡਰ ਲੈ ਕੇ ਉਹਨਾਂ ਦੇ ਘਰ ਪਹੁੰਚਿਆ ਸੀ, ਫੀਡਬੈਕ ਲਈ ਕਿਹਾ ਸੀ, ਉਹ ਵੀ ਵੀਡੀਓ ਕਾਲ ਤੇ, ਤੇ ਅੱਗੇ ਤੁਹਾਨੂੰ ਪਤਾ ਹੀ ਹੈ। ਪੁਲਿਸ ਵੀ ਇਹ ਸਭ ਵੇਖ ਕੇ ਹੈਰਾਨ ਰਹਿ ਜਾਂਦੀ ਹੈ ਤੇ ਉਸ ਦੇ ਬਾਅਦ ਪੁਲਿਸ ਇਹਨਾਂ ਛਿਆਹਠ ਮਹਿਲਾਵਾਂ ਦੇ ਕੋਲ ਵੀ ਪਹੁੰਚ ਜਾਂਦੀ ਹੈ। ਕਈ ਮਹਿਲਾਵਾਂ ਨੇ ਤਾਂ ਜ਼ਾਹਰ ਤੌਰ ਤੇ ਇਹ ਗੱਲ ਦੱਸਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਕਈ ਮਹਿਲਾਵਾਂ ਅਜਿਹੀਆਂ ਸਨ ਜੋ ਇੱਕ ਲਫ਼ਜ਼ ਵੀ ਬੋਲਣ ਨੂੰ ਤਿਆਰ ਨਹੀਂ ਸਨ, ਮੁੱਕਰ ਗਈਆਂ। ਕਈ ਮਹਿਲਾਵਾਂ ਤਿਆਰ ਵੀ ਸਨ ਜੋ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੇ ਨੂੰ ਬਖਸ਼ਣ ਦੇ ਮੂਡ 'ਚ ਨਹੀਂ ਹੁੰਦੀਆਂ, ਸੋ that ਜੋ ਉਹਨਾਂ ਦੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਇਹ ਨਾ ਕਰ ਸਕਣ। ਪਰ ਇਹਨਾਂ 'ਚ ਪਹਿਲਾਂ ਕਦੀ ਵੀ ਕਿਸੇ ਨੇ ਪੁਲਿਸ ਕੋਲ ਪਹੁੰਚ ਕੇ ਰਿਪੋਰਟ ਲਿਖਾਉਣ ਦੀ ਹਿੰਮਤ ਨਹੀਂ ਕੀਤੀ ਸੀ ਜੋ Nimrit ਕਰ ਗਈ। ਜੇ ਇਹ ਪਹਿਲਾਂ ਅੱਗੇ ਆਉਂਦੀਆਂ ਤਾਂ ਕਈ ਜ਼ਿੰਦਗੀਆਂ ਇੰਨੀ ਪਰੇਸ਼ਾਨੀ ਤੇ ਜ਼ਿੱਲਤ ਤੋਂ ਬਚ ਜਾਂਦੀਆਂ। ਯਾਨੀ ਪੈਂਹਠ ਮਹਿਲਾਵਾਂ ਚੁੱਪ ਰਹੀਆਂ ਤੇ ਛਿਆਹਠਵੀਂ ਦੇ ਬੋਲਣ ਨਾਲ ਰੁੱਖ ਪਲਟ ਗਿਆ, ਜੋ ਕਿ ਹੁਣ ਬਹੁਤ ਜ਼ਰੂਰੀ ਸੀ। ਬਸ ਇਸ ਤਰ੍ਹਾਂ ਇਹ ਚੇਨ ਟੁੱਟੀ ਸੀ ਅਤੇ ਉਸ ਦੇ ਬਾਅਦ ਭਵਿੱਖ ਵਿੱਚ ਸ਼ਾਇਦ ਕਿਸੇ ਮਹਿਲਾ ਦੇ ਨਾਲ ਇਹ ਮੁੰਡੇ ਕਦੀ ਕੁਝ ਗਲਤ ਨਹੀਂ ਕਰ ਸਕਣਗੇ। ਇਸ ਤੋਂ ਬਾਅਦ ਫਿਰ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਤੇ ਆਰੋਪੀਆਂ ਨੂੰ ਜੇਲ੍ਹ ਭੇਜਿਆ। ਪੁਲਿਸ ਜਦੋਂ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਸੀ ਤਾਂ ਪੁੱਛਗਿੱਛ ਦੌਰਾਨ ਹੀ ਉਹਨਾਂ ਨੇ ਦੱਸਿਆ ਕਿ ਜਦੋਂ ਜਦੋਂ ਕਿਸੇ ਦੇ ਘਰ ਜਾਂਦੇ ਸਨ ਤਾਂ ਇਹ ਦੇਖਦੇ ਸਨ ਕਿ ਉਹ ਔਰਤ ਕਿੰਨੀ ਲਾਲਚੀ ਹੈ। ਦਰਅਸਲ ਲਾਲਚ ਉਹ ਦਿੰਦੇ ਹੁੰਦੇ ਸਨ ਇਹ ਕਹਿ ਕੇ ਕਿ ਮੈਡਮ, ਤੁਹਾਡੇ ਕੋਲ ਜੇ ਫੋਨ ਆਇਆ, ਫੋਨ ਤੇ ਫੀਡਬੈਕ ਮੰਗਦੇ ਨੇ, ਤੁਸੀਂ ਫੀਡਬੈਕ ਵਿੱਚ ਸਹੀ ਜਾਣਕਾਰੀ ਦਿਓ, ਚੰਗੀ ਜਾਣਕਾਰੀ ਦਿਓ। ਅਗਲੀ ਵਾਰ ਮੈਂ ਤੁਹਾਡੇ ਕੋਲ ਜਦੋਂ ਸਮਾਨ ਲੈ ਕੇ ਆਵਾਂਗਾ, ਤੁਹਾਨੂੰ ਵੀਹ ਤੋਂ ਪੰਜਾਹ ਪਰਸੈਂਟ ਜਾਂ ਉਸ ਤੋਂ ਵੀ ਜ਼ਿਆਦਾ ਦਾ ਆਫ ਦਊਂਗਾ, ਤੁਹਾਨੂੰ ਫਾਇਦਾ ਮਿਲੇਗਾ। ਯਾਨੀ ਤੁਸੀਂ ਜੋ ਕੀਮਤ ਦੇ ਰਹੇ ਹੋ, ਉਸ ਤੋਂ ਅੱਧੀ ਤੋਂ ਵੀ ਹੋ ਸਕਦਾ ਤੁਹਾਨੂੰ ਘੱਟ ਕੀਮਤ ਦੇਣੀ ਪਏਗੀ। ਭਾਵੇਂ ਅਮੀਰ ਤੇ ਸੋਹਣੀਆਂ ਔਰਤਾਂ ਨੂੰ ਹੀ ਟਾਰਗੇਟ ਕਰਦੇ ਸਨ, ਪਰ ਇਦਾਂ ਹੀ ਲੇਡੀਜ਼ ਦੀ ਗਿਣਤੀ ਹੌਲੀ-ਹੌਲੀ ਕਰਕੇ ਛਿਆਹਠ ਹੋ ਜਾਂਦੀ ਹੈ ਅਤੇ ਇੱਕ ਪੂਰੀ ਕਹਾਣੀ ਬਣ ਜਾਂਦੀ ਹੈ। ਅੱਜਕੱਲ ਆਨਲਾਈਨ ਫਰਾਡ ਏਡੇ ਕੁ ਜ਼ਿਆਦਾ ਵੱਧ ਗਏ ਨੇ ਤੇ ਇੰਨੀ ਸਮੂਥਲੀ ਹੋ ਰਹੇ ਨੇ ਕਿ ਲੁੱਟੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ ਹੈ। ਡਿਜੀਟਲ ਅਰੈਸਟ ਵਰਗੇ ਕਈ ਕੇਸਿਸ ਹੋਏ ਨੇ ਪਿੱਛੇ ਤੇ ਮੋਸਟਲੀ ਪੜ੍ਹੇ ਲਿਖੇ ਲੋਕ ਹੀ ਇਸ 'ਚ ਫਸ ਰਹੇ ਨੇ। ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਤੁਸੀਂ ਅਖਬਾਰ ਖੋਲੋ ਜਾਂ ਕੋਈ ਵੈਬਸਾਈਟ, ਡੇਲੀ ਦੀ ਸੋਸ਼ਲ ਮੀਡੀਆ Crime ਨਾਲ ਤਾਲੁਕ ਰੱਖਦੀ ਤੁਹਾਨੂੰ ਇੱਕ ਸਟੋਰੀ ਤਾਂ ਮਿਲ ਹੀ ਜਾਏਗੀ। ਵੈਸੇ ਜ਼ਿਆਦਾ ਹੁੰਦੀਆਂ ਨੇ। ਕਾਈਂਡ ਹੋਣਾ, ਦਿਆਲੂ ਹੋਣਾ ਚੰਗੀ ਗੱਲ ਹੈ, ਪਰ ਕਿਤੇ ਕਿਤੇ ਹੱਥ ਘੁੱਟਣਾ ਵੀ ਪੈਂਦਾ ਹੈ। ਬਹੁਤ ਡਿਲੀਵਰੀ ਬॉयਜ਼ ਬਹੁਤ ਚੰਗੇ ਵੀ ਹੁੰਦੇ ਆ, ਕਦੀ ਕਦੀ ਤਾਂ ਉਲਟਾ ਉਹੀ ਸਾਡੀ ਹੈਲਪ ਕਰ ਜਾਂਦੇ ਆ। ਪਰ ਹੈਲਪ ਕਰਨੀ ਜਾਂ ਹੈਲਪ ਲੈਣੀ, ਦੋਵਾਂ ਹੀ ਕੇਸਿਸ 'ਚ ਅਵੇਅਰ ਰਹਿਣ ਦੀ ਲੋੜ ਹੈ, ਕਿਉਂਕਿ ਇਹ ਜੋ ਦੌਰ ਹੈ ਨਾ ਸੋਸ਼ਲ ਮੀਡੀਆ ਦਾ, ਇਹ ਜਿੰਨਾ ਇਨੋਵੇਟਿਵ ਹੈ, ਪ੍ਰੋਗਰੈਸਿਵ ਹੈ, ਓਨਾ ਹੀ ਡੇਂਜਰਸ ਵੀ। ਤੇ ਉਸ ਤੋਂ ਵੀ ਡੇਂਜਰਸ ਪਤਾ ਕੀ ਆ? ਕਿ ਬੱਚੇ ਬੱਚੇ ਦੇ ਹੱਥ 'ਚ ਫੋਨ ਹੈ ਤੇ ਫੋਨ ਸਿਰਫ ਹੁਣ ਗੱਲ ਕਰਨ ਲਈ ਨਹੀਂ ਹੁੰਦਾ। Watch it, we need to watch it. Waheguru ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।